ਖੱਬੇ ਪਾਸੇ ਧਨੌਲਾ ਮੰਡੀ ਹੈ, ਦੂਸਰੇ ਪਾਸੇ ਟੀਮ ਕਹਿੰਦੇ ਖਡੂਰ ਸਾਹਿਬ ਦੀ ਖੇਡ ਰਹੀ ਹੈ। ਮਾਲਵੇ ਕਪਾਹ ਖੇੜੇ ਸਰੋਂ ਮਾਝੇ ਬੱਲ ਜੀ, ਗੰਨਿਆਂ ਦੀ ਚਾਸ਼ਣੀ ਦੁਆਬੇ ਛੇੜੇ ਗੱਲ ਜੀ। 3.75 ਲੱਖ ਦੇ ਫਾਈਨਲ ਦੀ ਪਹਿਲੀ ਕਬੱਡੀ ਚੱਕ ਅਲੀ ਸ਼ੇਰ ਵਾਲਾ ਸ਼ੀਰਾ ਪਾ ਰਿਹਾ ਹੈ। ਇੱਕ ਪਾਸੇ ਦੇਖਦੇ ਨੌਜਵਾਨ ਹਰਪਾਲ ਹੈ, ਇਹ ਹਰਪਾਲ ਮੰਨਿਆ ਪਰਵੰਨਿਆ ਜਾਫੀ ਹੈ। ਆਓ ਪਹਿਲੀ ਰੇਡ ਤੇ ਇਸ ਸਮੇਂ ਮੁਕਾਬਲਾ ਕਰਦਾ ਹੋਇਆ ਪੁਆਇੰਟ ਕਹਿੰਦੇ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਸਲਾਣਾ ਪਿੰਡਾ ਗੁਰਬਾਜ ਦਾ, ਲੱਖੀ ਕਰੀ ਗੱਲ ਸੋਹਣਿਆ।
ਚਿੱਠੀ ਖੰਨੇ ਤੋਂ ਦਵਿੰਦਰਾ ਬਰੰਗ ਆਊਗੀ, ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ। ਗੜਾਸਿਆ ਤੇਰੇ ਇਲਾਕੇ ਦਾ ਚੋਬਰ ਹੈ ਇਹ ਆ ਨੌਜਵਾਨ ਕਹਿੰਦੇ ਗੁਰਬਾਜ ਸਲਾਣੇ ਵਾਲਾ, ਆਹ ਮਾਲਵੇ ਦਾ ਜਟਵੈੜ ਕਹਿੰਦੇ ਕੁਲਵੀਰ ਕੋਸ਼ਿਸ਼ ਕਰਦਾ, ਨੰਬਰ ਕਹਿੰਦੇ ਰੇਡਰ ਦੇ ਲਈ ਜੁੜ ਚੁੱਕੇ ਆ। ਉਧਰ ਕਹਿੰਦੇ Pala USA, Jassa USA, Jagga USA, Pakku UK ਤੇ ਸੋਨੀ ਆਸਟ੍ਰੇਲੀਆ। ਇਹ ਭਰਾਵਾਂ ਦਾ ਧੰਨਵਾਦ ਹੈ। ਪਿਆਰਾ ਜੀ ਥੋੜੀ ਜਿਹੀ ਸ਼ਾਰਪ ਕਰਕੇ ਰੱਖਿਓ, ਰੇਡ ਪੈਂਦੀ ਵੱਡੇ ਬਾਈ ਕਰਦੇ ਜ਼ਿਕਰ ਚੋਬਰ ਦਾ।
ਧਨੌਲੇ ਵਾਲਾ ਕਾਲਾ ਗਰਾਊਂਡ ਦੇ ਵਿੱਚ ਸੁਖਵਿੰਦਰ ਸਿੰਘ ਇਸ ਸਮੇਂ ਸੰਧੂਆਂ ਦਾ ਪੁੱਤਰ ਕਹਿੰਦੇ ਭਿੰਦੇ ਦਾ ਵੀਰ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇਹ ਵਰਲਡ ਕੱਪਾਂ ਦੇ ਵਿੱਚ ਕਰੋੜਾਂ ਦੀ ਕਬੱਡੀ ਦਾ ਜੇਤੂ ਹੈ। ਇਹ ਅਮਰੀਕਾ ਕੈਨੇਡਾ ਦੇ ਵਿੱਚ ਦੁਨੀਆ ਨਚਾਉਣ ਦਾ ਦਮ ਰੱਖਦਾ ਹੈ। ਆਹ ਧਨੌਲੇ ਵਾਲਾ ਕਾਲਾ ਹੈ, ਇਹ ਲੰਮੀ ਪਾਰੀ ਦਾ ਘੋੜਾ ਹੈ, ਲੰਮਾ ਤਜਰਬਾ ਖੇਡ ਮੈਦਾਨਾਂ ਦੇ ਵਿੱਚ ਰੱਖਦਾ ਹੈ। ਅਗਲੀ ਰੇਡ ਕਹਿੰਦੇ ਸਲਾਣਿਆਂ ਵਾਲੇ ਗੁਰਬਾਜ ਦੀ ਪਈ ਹੋਈ ਹੈ, ਜਟਾਣੇ ਦਾ ਕੁਲਵੀਰ ਹੈ, ਭਿੰਦਾ ਧਨੌਲੇ ਵਾਲਾ ਹੈ। ਚਾਰ ਜਾਫੀ ਡੱਗੋ ਦੇ ਸ਼ਰਨੇ ਵਰਗੇ ਤਿਆਰ ਬਰ ਤਿਆਰ ਹੈ। ਅੱਜ ਕਹਿੰਦੇ ਮੇਰੇ ਮਿੱਤਰੋ ਨਮੋਲ ਦੇ ਵਿੱਚ ਫਾਈਨਲ ਚੱਲਦਾ ਹੈ, 3.75 ਲੱਖ ਦੀ ਚਰਚਾ ਹੋ ਰਹੀ ਹੈ। ਆਹ ਨੰਬਰ ਇਸ ਵੇਲੇ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਨਾ ਮਾਲਵੇ ਦੀ, ਨਾ ਮਾਝੇ ਦੀ, ਨਾ ਦੁਆਬੇ ਦੀ, ਨਾ ਪੁਆਧ ਦੀ ਗੱਲ ਚੱਲਦੀ ਮਿੱਤਰਾ ਰੰਗਲੇ ਪੰਜਾਬ ਦੀ। ਔਰ ਰੰਗਲੇ ਪੰਜਾਬ ਦਾ ਸੰਗਰੂਰ ਹੈ, ਸੰਗਰੂਰ ਦਾ ਨਮੋਲ ਹੈ, ਨਮੋਲ ਦੇ ਵਿੱਚ ਪਟਾਕੇ ਪੈਂਦੇ ਆ। ਇਹ 75 ਆਹ ਸਾਹਮਣੇ ਅੰਮ੍ਰਿਤਪਾਲ ਸਿੰਘ, ਦੁਨੀਆ ਛੋਟਾ ਟਾਰਜਨ ਕਹਿੰਦੀ ਹੈ, ਟਾਰਜਨ ਵੱਡਾ ਵੀ ਪੁੱਜਿਆ ਹੋਇਆ।
ਹੁਣ ਕਹਿੰਦੇ ਫਿਰ ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ, ਬੜੇ ਮੀਆਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ। ਲੈ ਵੀ ਪ੍ਰਮਾਤਮਾ ਐਨ ਗੁਰਮੰਤਰਾ ਗੱਲ ਬਣੀ ਪਈ ਆ। ਉਧਰ ਛੀਪੇ ਅਨਮੋਲ ਬਣੀਆਂ ਸ਼ਰਨੇ ਦੇ ਤਿੰਨ ਜੱਫੇ 21,000 ਦੇ ਹੋਣਗੇ, ਸ਼ਰਨੇ ਦੇ ਦੋ ਜੱਫੇ ਰੇਕੂ ਚੁੱਕੇ ਮੋਗੀ ਕਿੱਲਾ ਭਰੀਆਂ ਭਿੰਦਾ ਕੈਨੇਡਾ ਤੇ ਗਿੰਨੀ ਚੁੱਕੇ ਬਣੀਆਂ 5100 ਦੇ। ਕੁਲਵੀਰ ਜਟਾਣਿਆਂ ਦਾ, ਕੁਲਵੀਰ ਜਟਾਣਿਆਂ ਦਾ ਆਹ ਖੇਡ ਮੈਦਾਨ ਦੇ ਵਿੱਚ ਕੀਤੀ ਕੋਸ਼ਿਸ਼ ਹੈ। ਨੰਬਰ ਕਹਿੰਦੇ ਰੇਡਰ ਦਾ। ਕਾਲਿਆ ਧਨੌਲੇ ਪਿੰਡ ਵਾਲਿਆ ਅੱਜ ਪੈਣਾ ਮੁੱਲ ਤਾਰਨਾ। ਲੈ ਵੀ ਵੱਡਿਆਂ ਕਹਿੰਦੇ ਵੀ ਮੁੱਲ ਤਾਰਨਾ ਪੈਣਾ,
ਮੁੱਲ ਤਾਰਨਾ ਪੈਣਾ। ਬੈਸਟਾਂ ਦੇ ਲਈ ਲੱਖ ਲੱਖ ਰੁਪਇਆ, 1 ਲੱਖ ਤੇ 0.75 ਲੱਖ ਦੀ ਟੱਕਰ, 3.75 ਲੱਖ ਦਾ ਫਾਈਨਲ ਚੱਲ ਰਿਹਾ ਹੈ। ਨਮੋਲ ਦੇ ਵਿੱਚ ਇਤਿਹਾਸ ਸਿਰਜਿਆ ਜਾ ਰਿਹਾ ਮੇਰੇ ਵੀਡੀਓ, ਸਿਰੇ ਦੀ ਬਾਜੀ ਹੈ। ਆਓ ਜਸ਼ਨ ਸੰਧੂ ਦੀ ਯਾਦ ਦੇ ਵਿੱਚ ਟੂਰਨਾਮੈਂਟ ਹੈ, ਸਵਰਗੀ ਭਗਵਾਨ ਸਿੰਘ ਹੋਣਾ ਦੀ ਯਾਦ ਹੈ। ਇੱਕ ਪਾਸੇ ਨੌਜਵਾਨ ਹਰਪਾਲ ਸਿੰਘ ਹੈ, ਪਰ ਧਨੌਲੇ ਵਾਲਾ ਕਾਲਾ ਪੁਆਇੰਟ ਦਾ ਵਾਧਾ ਕਰ ਗਿਆ ਹੈ। ਸਲਾਣਿਆਂ ਵਾਲਾ ਲਗਾਤਾਰ ਕਬੱਡੀਆਂ ਪਾ ਰਿਹਾ ਹੈ। ਇਹ ਚੰਦਰਾ 1 ਲੱਖ ਤੇ ਕਬਜ਼ਾ ਕਰਨ ਨੂੰ ਫਿਰਦਾ ਹੈ। ਓਏ ਡੱਗੋ ਵਾਲੇ ਸ਼ਰਨੇ ਦੀ ਟੱਕਰ ਗਰਬਾਜ ਨਾਲ ਪਈ ਹੋਈ ਹੈ। ਨਮੋਲ ਦੇ ਵਿੱਚ ਦੁਨੀਆ ਆਨੰਦ ਮਾਣਦੀ ਮੇਰੇ ਮਿੱਤਰੋ।
ਜ਼ੋਰ ਦੋ ਖਿਡਾਰੀਆਂ ਦਾ ਲੱਗਿਆ ਹੋਇਆ।
ਏ ਸਾਹਮਣੇ ਨੰਬਰ ਰੇਡਰ ਦਾ ਸ਼ੀਪਾ ਅਨਮੋਲ ਕਹਿੰਦਾ ਸ਼ਰਨੇ ਦੇ ਤਿੰਨ ਜੱਫੇ 21,000 ਰੁਪਏ ਦੇ ਹੋਣਗੇ। ਲੈ ਵੀ ਮਣੀ ਮੋਟੇ ਨੂੰ ਵੀ ਕਹਦੇ ਹੋ ਜਾ ਫਿੱਟ ਕਰਾਂ, ਪਰ ਕਬੱਡੀ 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 ਆ ਕਹਿੰਦੇ ਕੌਣ ਹੈ ਖੇਡ ਮੈਦਾਨ ਦੇ ਵਿੱਚ? ਸ਼ੀਰਾ ਚੱਕ ਅਲੀ ਸ਼ੇਰ ਦਾ, ਮਾਨਸਾ ਜ਼ਿਲ੍ਹੇ ਵਿੱਚ ਜਨਮਿਆ ਅਨਮੋਲ ਹੀਰਾ, ਖੇਡਦਾ ਦਲੇਰੀ ਨਾਲ ਚੱਕਾਂ ਦਾ ਸ਼ੀਰਾ, ਖੇਡਦਾ ਦਲੇਰੀ ਨਾਲ।
ਚੱਕਾਂ ਵਾਲਾ ਸ਼ੀਰਾ ਖੇਡਦਾ ਦਲੇਰੀ ਨਾਲ ਚੱਕਾਂ ਵਾਲਾ ਸ਼ੀਰਾ। ਇਹ ਗੁਰਬਾਜ ਹੈ, ਇਹ ਗੁਰਾਂ ਦਾ ਬਾਜ ਹੈ। ਇਹ ਵੀ ਕਹਿੰਦੇ ਮੇਰੇ ਵੀਰੋ ਚੜ ਚੜ ਕੇ ਕਬੱਡੀਆਂ ਪਾ ਜਾਂਦਾ ਹੈ, ਇਹ ਵੀ ਲੋਕਾਂ ਦੇ ਦਿਲਾਂ ਤੇ ਰਾਜ ਕਰ ਜਾਂਦਾ ਹੈ। ਡੱਗੋ ਵਾਲਾ ਸ਼ਰਨਾ ਫਰੀਦਕੋਟੀਆ ਅੱਜ ਚੰਦਰਾ ਆਈ ਤੇ ਆਇਆ ਲੱਗਦਾ। ਓਏ ਬਾਬਾ ਫਰੀਦ ਦੀ ਧਰਤੀ ਦਾ ਸ਼ਰਨਾ ਇਹ ਡੱਗੋ ਰਮਾਣੇ ਵਾਲਾ, ਪਰ ਗੁਰਬਾਜ ਉੱਡ ਗਿਆ।
ਸਿਰਾ ਓਏ ਅਨਮੋਲ ਵਾਲੋ ਕਿੱਦਾਂ ਲੱਗਦਾ ਫਾਈਨਲ? ਐਨ ਸਿਰੇ ਦੀ ਗੱਲ ਆ, ਐਨ ਟਿਕਾਣੇ ਲੱਗੀ ਪਈ ਖੇਡ ਨਮੋਲ ਚ ਮੇਲਾ।
ਬਾਈ ਬਿੱਲਾ ਲਿੱਦਰਾਂ ਤੇ ਬਲਦੀਪ ਅਨਮੋਲ ਨੇ ਐਲਾਨ ਕਰ ਦਿੱਤਾ, ਡੱਗੋ ਵਾਲੇ ਸ਼ਰਨੇ ਦੇ ਦੋ ਜੱਫੇ ਫਾਈਨਲ ਦੇ ਵਿੱਚ 21,000 ਦੇ ਹੋਣਗੇ, 21-21,000 ਦੇ ਜੱਫੇ ਹੋਣਗੇ। ਉਧਰ ਮਨੀ ਅਨਮੋਲ ਹੈ, ਕਰਨ ਸਰਪੰਚ ਅਨਮੋਲ ਹੈ, ਮੋਟਾ ਲੌਂਗੋਵਾਲੀਆ ਹੈ ਤੇ ਸੀਪਾ ਅਨਮੋਲ ਵਾਲਾ ਹੈ। ਸਾਡੇ ਸਾਰੇ ਯਾਰ ਨੇ ਬਾਈ ਬਿੰਦੀ ਅਨਮੋਲ ਦਾ ਔਰ ਬਾਈ ਭੋਲੂ ਅਨਮੋਲ ਦਾ ਤੇ ਗੱਗੀ ਖੰਗੂੜੇ ਦਾ, ਪ੍ਰਿੰਸ ਖੰਗੂੜੇ ਦਾ, ਗੁਰੀ ਖੰਗੂੜੇ ਦਾ, ਹਰਮਨ ਪ੍ਰਧਾਨ ਦਾ ਜ਼ੋਰ ਲੱਗਿਆ ਹੋਇਆ ਹੈ ਵੀ ਅਨਮੋਲ ਦੇ ਵਿੱਚ ਇਤਿਹਾਸ ਸਿਰਜ ਜਾਣਾ ਹੈ।
ਇਤਿਹਾਸ ਸਿਰਜਿਆ ਜਾ ਰਿਹਾ ਜੀਤਪਾਲ, ਇਤਿਹਾਸ ਸਿਰਜਿਆ ਜਾ ਰਿਹਾ ਬਾਈ। ਕਿਵੇਂ ਲੱਗਦਾ ਫਾਈਨਲ? ਇੱਕ ਵਾਰੀ ਤਾੜੀ ਮਾਰ ਕੇ ਦੱਸਿਓ।
ਅਨਮੋਲ।
ਐਨ ਸਿਰਾ ਹੋਇਆ ਪਿਆ। ਸੱਤੂ ਦਾ ਇੱਕ ਜੱਫਾ, ਰਿੰਕੂ ਜੁਕੇ, ਕੁਲਵਿੰਦਰ ਜੁਕੇ, ਉਹਦੇ ਬੰਨਿਓ 5100 ਦਾ, 5100 ਦਾ ਹੋਣਾ ਸੱਤੂ ਦਾ ਇੱਕ ਹੀ ਜੱਫਾ। ਵੱਡੇ ਕਰੀ ਗੱਲ।
ਕਬੱਡੀ ਪੈ ਰਹੀ ਹੈ, ਕਾਲਾ ਧਨੌਲੇ ਵਾਲਾ ਗਰਾਊਂਡ ਦੇ ਵਿੱਚ ਵੱਜਾ ਹਿੱਕ 'ਚ ਗੋਲੀ ਵਾਂਗਰਾ। ਔਰ ਨੰਬਰ ਕਹਿੰਦੇ ਨੈਬ ਸਿੰਘ ਜੀ ਡੈਣੀ ਦਾ ਫੈਸਲਾ ਹੈ, ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਜੇ ਗੱਲਾਂ ਨਾ ਕਰਾਈਆਂ ਤੇ ਜਵਾਨੀ ਕਿਹੜੇ ਕੰਮ ਦੀ। ਅਨਮੋਲ ਵਾਲੇ ਕਹਿੰਦੇ ਜੇ ਗੱਲਾਂ ਨਾ ਕਰਾਈਆਂ ਤੇ ਟੂਰਨਾਮੈਂਟ ਕਿਹੜੇ ਕੰਮ ਦਾ। ਇਹ ਗੱਲਾਂ ਕਰਵਾਉਣ ਦੇ ਲਈ ਚੋਟੀ ਦਾ ਟੂਰਨਾਮੈਂਟ ਕਰਵਾਇਆ ਮੇਰੇ ਵੀਰਿਓ। ਸੱਥਾਂ ਦੇ ਵਿੱਚ ਗੱਲਾਂ ਹੋਣਗੀਆਂ, ਖੁੰਡਾਂ ਤੇ ਗੱਲਾਂ ਹੋਣਗੀਆਂ। ਇਹ ਪੁਆਇੰਟ ਜਿਹੜਾ ਰਿਵਿਊ ਚੈੱਕ ਕਰਕੇ ਦਿੱਤਾ ਜਾਊਗਾ।
ਹੋਲਡ ਕੀਤਾ ਗਿਆ ਜੀ, ਇਹ ਪੁਆਇੰਟ ਆ ਜਿਹੜਾ ਹੋਲਡ ਕੀਤਾ ਗਿਆ। ਭਿੰਦੇ ਦੇ ਜੱਫੇ ਤੇ ਦੋ ਜੱਫੇ 5100 ਦੇ Prabh USA, Gagni USA, Jassa USA, Pala USA, ਇਹਨਾਂ ਭਰਾਵਾਂ ਮੰਨਿਓ। ਤੇ ਮੋਟਾ ਲੌਂਗੋਵਾਲੀਆ ਕਹਿੰਦਾ ਵੀ ਭਿੰਦੇ ਦੇ ਜੱਫੇ ਤੇ 5100 ਕਰ ਦਿਓ ਦੋ ਜੱਫਿਆਂ ਤੇ। ਸ਼ੀਪਾ ਇੱਧਰ ਭਰਾ ਸਾਡਾ ਕਹਿੰਦਾ 31,000 ਕਰ ਦਿਓ ਤਿੰਨ ਜੱਫੇ ਸ਼ਰਨੇ ਦੇ। ਮੋਟਾ ਮਣੀ ਤੇ ਸ਼ੀਪਾ ਅਨਮੋਲ, ਵੱਡਿਆ ਰੇਡ ਪੈ ਗਈ।
ਸ਼ੀਰਾ ਚੱਕ ਅਲੀ ਸ਼ੇਰ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ। ਨੰਬਰ ਕਹਿੰਦੇ ਧਨੌਲੇ ਦੀ ਟੀਮ ਦੇ ਹਿੱਸੇ ਦੇ ਵਿੱਚ ਆ ਜੜਿਆ। ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ ਹੈ, ਦੁਨੀਆ ਭਲਵਾਨਾਂ ਦੇ ਇਲਾਕੇ ਦੇ ਤੌਰ ਤੇ ਜਾਣਦੀ ਹੈ। ਇੱਕ ਪਾਸੇ ਬਰਨਾਲਾ ਖੇਡ ਰਿਹਾ ਹੈ, ਪ੍ਰਸਿੱਧ ਕਵੀ ਸੰਤ ਰਾਮ ਉਦਾਸੀ ਦੀ ਗੱਲ ਹੁੰਦੀ ਹੈ, ਪਰਜਾ ਮੰਡਲ ਲਹਿਰ ਦੇ ਮੋਢੀ ਅਮਰ ਸ਼ਹੀਦ ਸੇਵਾ ਸਿੰਘ ਜੀ ਠਿੱਕਰੀਵਾਲ ਦੀ ਧਰਤੀ ਹੈ। ਇੱਕ ਪਾਸੇ ਗੁਰਲਾਲ ਕਬੱਡੀ ਪਾ ਰਿਹਾ ਹੈ, ਦੱਗੋ ਵਾਲਾ ਸ਼ਰਨ ਹੈ, ਭਿੰਦਾ ਧਨੌਲੇ ਵਾਲਾ ਹੈ, ਜਟਾਣਿਆਂ ਵਾਲਾ ਕੁਲਵੀਰ ਹੈ, ਹਾਰਲਿਆਂ ਦਾ ਜੇਤੂ, ਬੁਲਟਾਂ ਦਾ ਜੇਤੂ, ਟਰੈਕਟਰਾਂ ਦਾ ਜੇਤੂ, ਮਾਤਾ ਚਰਨਜੀਤ ਕੌਰ ਦਾ ਪੁੱਤਰ, ਇਹ ਲੰਡੀਆਂ ਜੀਪਾਂ ਦਾ ਜੇਤੂ ਹੈ। ਉਹ ਸਾਹਮਣੇ ਚੋਬਰ ਮੁਕਾਬਲਾ ਕਰਦਾ ਹੋਇਆ, ਪਰ ਨੰਬਰ ਗੁਰਲਾਲ ਦੇ ਹਿੱਸੇ ਦੇ ਵਿੱਚ
ਹਿੱਸੇ ਹੈ ਮੇਰੇ ਵੀਰੋ। 21 ਦੇ ਵਿੱਚ 11 ਪਾ ਕੇ ਹਰਮਨ ਨੰਬਰਦਾਰ ਯੋਤੀ ਨਿਊਜ਼ੀਲੈਂਡ ਤੇ ਹਰਵੀਰ ਨਿਊਜ਼ੀਲੈਂਡ ਬਣਿਓ 11,000 ਕਹਿੰਦੇ ਹੋਰ ਪਾਤਾ ਸ਼ਰਨੇ ਦੇ ਜੱਫਿਆਂ ਤੇ 32,000 ਤੇ ਗੱਲ ਚਲੀ ਗਈ ਆ ਮੇਰੇ ਵੀਰੋ। ਪਰ ਉਧਰ ਕਹਿੰਦੇ ਸੱਤੂ ਦਾ ਇੱਕ ਜੱਫਾ 5100 ਦਾ ਹੋਣਾ। ਸਾਡੇ ਭਰਾ ਮੇਰੇ ਵੀਰੋ ਐਲਾਨ ਕਰਾ ਰਹੇ ਆ ਯੂਕੇ ਵਾਲੇ, ਪਰ ਟਾਰਜਨ ਛੋਟਾ ਟਾਰਜਨ ਗੱਲ ਬਣੀ ਪਈ ਆ। ਸਿਰਾ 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 ਓਏ ਗੱਭਰੂਆ,
ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ ਪਾਲੇ ਤੇ ਮਾਰ ਸੋਹਣਿਆ ਝਟਕਾ। ਪੁਆਇੰਟ ਇਸ ਸਮੇਂ ਧਨੌਲੇ ਵਾਲੇ ਕਾਲੇ ਦਾ, ਗੁਰਬਾਜ ਸਲਾਣਿਆਂ ਵਾਲਾ, ਗੁਰਾਂ ਦਾ ਬਾਜ ਇਸ ਸਮੇਂ ਕਬੱਡੀ ਪਾ ਰਿਹਾ। ਬਾਜ ਕਦੇ ਨੀਵੀਂ ਥਾਂ ਤੇ ਬਹਿੰਦੇ ਨਹੀਂ ਹੁੰਦੇ, ਆਰ ਪਾਰ ਵਾਲੇ ਕਦੇ ਖਹਿੰਦੇ ਨਹੀਂ ਹੁੰਦੇ। ਮਿੰਟ ਲਾਈ ਦਾ ਚੱਕਰ ਘਮਾਉਣ ਨੂੰ,
ਜੱਟ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ, ਜੱਟ ਫੇਰ ਹੈ ਤਿਆਰ ਖੁੱਤੀ ਪਾਉਣ ਨੂੰ। ਗੱਗੀ ਗਣਾਸੇ ਬਣੀਆਂ, ਜੱਫਾ 5100 ਦਾ ਹੋਣਾ, ਜੇ ਲਾਤਾ ਕੁਲਵੀਰਿਆ ਗੱਲ ਬਣ ਜਾਣੀ ਹੈ। ਏ ਲੈ ਵੀ ਗੱਗੀ ਗੜਾਸੇ 5100 ਦਾ ਜੱਫਾ ਕੁਲਵੀਰੇ ਨੇ ਲਾਤਾ।
ਨੰਬਰ ਜਾਫੀ ਦਾ।
ਓ ਨਮੋਲ ਵਾਲਿਓ ਕੀ ਹਾਲ ਚਾਲ ਆ ਫੇਰ?
ਕਿਆ ਬਾਤ ਹੈ, ਨਮੋਲ ਦੇ ਵਿੱਚ ਦੁਨੀਆ ਆਨੰਦ ਮਾਣਦੀ ਹੈ। ਲੱਖ ਲੱਖ ਦੀ ਕਬੱਡੀ ਪੈ ਰਹੀ ਹੈ, ਬੈਸਟਾਂ ਦੇ ਲਈ ਲੱਖ ਲੱਖ ਦਿੱਤਾ ਜਾਣਾ ਹੈ। ਲੱਖ ਤੇ ਪੌਣੇ ਲੱਖ ਦੇ ਪ੍ਰਾਈਜ਼ ਨੇ। ਇਹ 3.75 ਲੱਖ ਦਾ ਫਾਈਨਲ ਚੱਲ ਰਿਹਾ ਹੈ। ਧਨੌਲੇ ਵਾਲਾ ਕਾਲਾ ਅਗਲੀ ਕਬੱਡੀ ਪਾ ਰਿਹਾ ਹੈ, ਸੰਧੂਆਂ ਦੇ ਪੁੱਤਰ ਦੀ ਰੇਡ ਪਈ ਹੋਈ ਹੈ। ਨਮੋਲ ਵਾਲੇ ਯਾਰ ਫੜਾ ਮਾਰਦੇ ਨਾ ਫੋਕੀਆਂ, ਥਾਂ ਥਾਂ ਤੇ ਯਾਰਾਂ ਨੇ ਓਏ ਗੁੱਲ ਮੇਖਾਂ ਠੋਕੀਆਂ, ਇਹ ਪਤੰਦਰਾਂ ਨੇ ਗੁੱਲ ਮੇਖਾਂ ਠੋਕ ਦਿੱਤੀਆਂ। ਅੱਜ ਪੱਕੀਆਂ ਕੰਧਾਂ ਦੇ ਵਿੱਚ ਗੁੱਲ ਮੇਖਾਂ ਠੋਕੀਆਂ,
ਅੱਜ ਪੱਕੀਆਂ ਕੰਧਾਂ 'ਚ ਗੁੱਲ ਮੇਖਾਂ ਠੋਕ ਦਿੱਤੀਆਂ। ਜਾਂ ਕਹਿੰਦੇ ਬੈਰੀਆਂ ਨੂੰ ਗੱਭਰੂ ਹਿੱਕ ਤਣ ਗਿਆ ਏ, ਰੌਲਾ ਤੇ ਪਹਿਲਾਂ ਸੀ ਹੁਣ ਤੇ ਮਸਲਾ ਬਣ ਗਿਆ ਏ। ਜਟਾਣਿਆਂ ਵਾਲਾ ਜਟਬੈੜ, ਕਬੱਡੀ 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 ਕਬੱਡੀ।
ਗੁਰਲਾਲ ਉੱਡ ਗਿਆ
ਓਏ, ਵੱਡਿਆ ਸਿਰਾ ਹੋ ਗਿਆ।
ਸਿਰਾ ਹੋ ਗਿਆ, ਸਿਰਾ ਹੋ ਗਿਆ ਨਮੋਲ ਦੇ ਵਿੱਚ ਸੇਵਕਾ,
ਸਿਰਾ ਹੋ ਗਿਆ ਮੇਰੇ ਵੀਰਿਓ। ਸ਼ੀਰਾ ਚੱਕ ਲਈ ਸ਼ੇਰ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਉੱਚਾ ਲੰਮਾ ਕੱਦ ਹੈ, ਸਰੀਰ ਦੇ ਵਿੱਚ ਲੋਹੜਿਆਂ ਦੀ ਜਾਨ ਹੈ, ਦੁਨੀਆ ਆਨੰਦ ਮਾਣਦੀ ਹੈ। ਅੱਜ ਚੋਟੀ ਦੇ ਸਟਾਰਾਂ ਦੀ ਟੱਕਰ ਚੱਲ ਰਹੀ ਹੈ। ਇਹ ਖਡੂਰ ਸਾਹਿਬ ਦਾ ਸੱਤੂ ਹੈ, ਆਹ ਸ਼ੀਰੇ ਨਾਲ ਪੇਚਾ ਪੈ ਗਿਆ, ਮਿੱਤਰਾਂ 'ਚ ਮਿੱਤਰਾਂ 'ਚ ਖੜਕ ਪਈ, ਜਰਾ ਸੁਣ ਕੇ ਜਾਈ ਸਰਦਾਰਾ। ਨੰਬਰ ਇਸ ਸਮੇਂ ਧਨੌਲੇ ਮੰਡੀ ਦਾ, ਬਰਨਾਲੇ ਤੇ ਤਰਨਤਾਰਨ ਦੀ ਟੱਕਰ ਅੱਜ ਸੰਗਰੂਰ ਦੇ ਨਮੋਲ ਦੇ ਵਿੱਚ ਚੱਲਦੀ ਹੈ, ਦੁਨੀਆ ਆਨੰਦ ਮਾਣਦੀ ਹੈ। kabaddi 365.com ਤੇ 123live.in ਦੇ ਕੈਮਰੇ ਅੱਜ ਫੋਕਸ ਨੇ, ਫੋਟੋਆਂ ਖਿੱਚੀਆਂ ਜਾ ਰਹੀਆਂ। ਤੇਰੀ ਖੇਡਦੇ ਦੀ ਵੀਡੀਓ ਬਣਾਉਣੀ, ਕੈਨੇਡਾ ਤੋਂ ਮੰਗਾਇਆ ਕੈਮਰਾ। ਇਹ ਸਲਾਣਿਆਂ ਵਾਲਾ ਗੁਰਬਾਜ ਹੈ, ਇਹ ਲੋਕਾਂ ਦੇ ਦਿਲ ਲੁੱਟ ਕੇ ਲੈ ਜਾਂਦਾ। ਇਹਦੀ ਹਿੱਕ ਦੇ ਵਿੱਚ ਜਾਨ ਬਹੁਤ ਹੈ, ਇਹਦੇ ਡੌਲਿਆਂ 'ਚ ਦਮ ਹੈ, ਜਿਹਦੇ ਡੌਲਿਆਂ 'ਚ ਦਮ, ਜਿਹਦੇ ਪੱਟਾਂ ਵਿੱਚ ਜ਼ੋਰ, ਖਾਧੀਆਂ ਖੁਰਾਕਾਂ ਤੇ ਜਵਾਨੀ ਉੱਤੇ ਮਾਣ ਮਾਰੀ ਜਿੰਨਾ ਮਿਹਨਤ ਹੈ ਵੱਡੀ ਮਿੱਤਰੋ।
ਓ ਖੇਡਦੇ ਆ ਮੁੰਡੇ ਕਬੱਡੀ ਮਿੱਤਰੋ। ਡੱਗੋ ਵਾਲਾ, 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 ਡੱਗੋ ਵਾਲਾ ਹੋਈ ਪਈ ਐ। ਡੱਗੋ ਵਾਲਾ, ਡੱਗੋ ਵਾਲਾ
ਹੋਈ ਪਈ ਐ।
ਡੱਗੋ ਵਾਲਾ, ਡੱਗੋ ਵਾਲਾ
ਹੋਈ ਪਈ ਐ। ਛੋਟੇ
ਓਏ ਨਮੋਲ ਵਾਲਿਓ ਜੱਫੇ ਤੇ ਜੱਫਾ,
ਠਾ ਜੱਫਾ। ਛੋਟੇ ਟਾਰਜਨ ਦੇ ਦੋ ਜੱਫੇ 21,000 ਦੇ ਹੋਣਗੇ ਬਾਈ ਰਿੰਕੂ ਫੌਜੀ ਵੱਲੋਂ ਤੇ ਗੁਰਦਿੱਤੇ ਵੱਲੋਂ। ਕਿਆ ਬਾਤ ਹੈ, 21-21,000 ਦੇ ਜੱਫੇ ਲੱਗਦੇ ਐ। ਅੰਮ੍ਰਿਤਪਾਲ ਸਿੰਘ, ਇਹ ਛੋਟਾ ਟਾਰਜਨ ਹੈ, ਇਹ ਛੋਟਾ ਟਾਰਜਨ ਹੈ। ਪਹਿਲੇ ਜੱਫੇ ਦੀ ਟਰਾਈ ਚੱਲਦੀ ਹੋਈ ਮੇਰੇ ਮਿੱਤਰੋ।
ਓਏ ਨਮੋਲ ਵਾਲੋ ਕੀ ਹਾਲ ਚਾਲ ਆ ਫਿਰ?
ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਨੇ,
ਆਇਆ ਨਜ਼ਾਰਾ ਤੇ ਇੱਕ ਵਾਰੀ ਫਿਰ ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ। ਉਧਰ ਸਾਡੇ ਕੈਪਟਨ ਪ੍ਰਿੰਸ ਰੋਹਿਤ ਜੀ ਵੀ ਪੰਜਾਬ ਰੈਜੀਮੈਂਟ ਉਹ ਵੀ ਕਹਿੰਦਾ ਜੁੜੇ ਹੋਇਆ।
ਬਾਪੂ ਨਿਰਮਲ ਸਿੰਘ ਜੀ ਹੁਣਾਂ ਵੱਲੋਂ ਡੱਗੋ ਵਾਲੇ ਸ਼ਰਨੇ ਲਈ ਬਹੁਤ ਸਾਰਾ ਪਿਆਰ ਸਤਿਕਾਰ ਪੁੱਜਾ। ਜਿਹੜਾ ਪੁਆਇੰਟ ਹੋਲਡ ਸੀਗਾ ਕਸ਼ਮੀਰੀਆ ਨੋਟ ਕਰ ਲਈ, ਉਹ ਰੇਡਰ ਨੂੰ ਦਿੱਤਾ ਗਿਆ। ਇਹ ਝਨੇੜੀ ਵਾਲੇ ਕਾਲੇ ਦਾ ਫੈਸਲਾ ਹੈ। ਇਹ ਡੱਗੋ ਰਮਾਣੇ ਵਾਲਾ ਸ਼ਰਨ ਹੈ। ਆਹ ਗੁਰਲਾਲ ਨੂੰ ਫਿਰ ਜੱਫਾ ਲਾ ਗਿਆ ਮੇਰੇ ਵੀਰਿਓ। ਇਹ ਫਰੀਦਕੋਟੀਆ, ਇਹ ਪ੍ਰਸਿੱਧ ਚਿਸ਼ਤੀ ਸੂਫੀ ਸੰਤ ਬਾਬਾ ਸ਼ੇਖ ਫਰੀਦ ਦੀ ਧਰਤੀ ਦਾ ਚੋਬਰ ਹੈ। ਅਗਲੀ ਰੇਡ ਕਹਿੰਦੇ ਸ਼ੀਰੇ ਦੀ ਪਈ ਹੋਈ ਹੈ। ਰੇਡ ਪਾਉਣ ਦੇ ਲਈ ਚੱਕ ਲਈ ਸ਼ੇਰ ਵਾਲਾ ਅੱਗੇ ਵੱਲ ਵਧਿਆ ਹੋਇਆ ਹੈ। ਖਡੂਰ ਸਾਹਿਬ ਦਾ ਸੱਤੂ ਹੈ, ਨਾਲ ਬਚਿੱਤਰ ਹੈ, ਨਾਲ ਛੋਟਾ ਟਾਰਜਨ ਹੈ, ਨਾਲ ਹਰਪਾਲ ਹੈ। ਚਾਰੇ ਅਸਮਾਨੀ ਬਿਜਲੀ ਵਰਗੇ ਹੈ। ਅਸਮਾਨੀ ਬਿਜਲੀ ਜਦੋਂ ਧਰਤੀ ਤੇ ਡਿੱਗਦੀ ਹੈ ਫਿਰ 1000 ਵੋਲਟ ਦਾ ਕਰੰਟ ਮਾਰਦੀ ਹੈ। ਆਹ ਦੁਨੀਆ ਸਵਾਦ ਲੈਂਦੀ ਹੈ। ਇੱਕ ਪਾਸੇ ਨਾ ਸੁਣ ਸੁਣ ਕੇ ਸਾਡਾ ਧਰਨ ਕਈਆਂ ਨੂੰ ਪੈਣੀ ਹੈ, ਪੱਟ ਤੇ ਥਾਪੀ ਵੱਜਦੀ ਆਈ।
ਓਏ ਵੱਜਦੀ ਰਹਿਣੀ ਵਾਲੇ ਵੀ ਅਜੀਤ ਬਣ ਮਣੀ ਮੋਟਿਆ ਸਿਰਾ ਹੋ ਗਿਆ। ਰਿੰਕੂ ਚੁੱਕੇ ਤੇ ਉਹਨਾਂ ਦੇ ਨਾਲ 5100 ਦੇ ਸੀਗੇ ਦੋ ਜੱਫੇ, ਤਿੰਨ ਜੱਫਿਆਂ ਤੇ 32,000 ਸੀਗਾ, 5100 ਦੇ ਦੋ ਜੱਫੇ ਸੀਗੇ, 5100 ਦੇ ਸ਼ਰਨੇ ਦੇ ਦੋ ਜੱਫੇ।
ਡੱਗੋ ਵਾਲੇ ਸ਼ਰਨੇ ਦੇ ਜੱਫਿਆਂ ਤੇ 31-31 ਹਜ਼ਾਰ ਲੱਗਾ ਹੈ। ਉਹ ਮਾਇਆ ਜ਼ਰੂਰ ਮੇਰਾ ਵੀਰ ਬਣ ਕੇ ਪਲੇਅਰਾਂ ਤੱਕ ਪਹੁੰਚਦੀ ਕਰ ਦਿਓ। ਸਾਰੇ ਦਰਸ਼ਕਾਂ ਦਾ, ਪ੍ਰਬੰਧਕ ਵੀਰਾਂ ਦਾ, NRI ਭਰਾਵਾਂ ਦਾ, ਫੌਜੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਇਧਰ 5100 ਦਾ ਦੇਦਾ, ਜਿਹੜੇ ਰਹਿੰਦੇ ਉਹ ਆਉਂਦੇ ਆ ਪੈਸੇ।
ਨਮੋਲ ਦੇ ਕਬੱਡੀ ਕੱਪ ਤੋਂ ਧਨੌਲਾ ਮੰਡੀ ਦੀ ਟੀਮ ਜਿਹੜੀ ਚੈਂਪੀਅਨ ਰਹੀ ਹੈ, 1 ਲੱਖ ਰੁਪਇਆ ਜਿੱਤਿਆ ਹੈ। ਪ੍ਰਿੰਸ ਕਲਾਰ ਕੈਨੇਡਾ ਦੇ ਪਰਿਵਾਰ ਵੱਲੋਂ 1 ਲੱਖ ਦਿੱਤਾ ਜਾਊਗਾ। ਔਰ ਖਡੂਰ ਸਾਹਿਬ ਦੀ ਟੀਮ ਜਿਹੜੀ ਰਨਰ ਅਪ ਰਹੀ ਹੈ, ਤਜਿੰਦਰ ਧਾਲੀਵਾਲ ਦੇ ਪਰਿਵਾਰ ਵੱਲੋਂ 0.75 ਲੱਖ। ਰਮਾਣੇ ਵਾਲੇ ਸ਼ਰਨੇ ਨੇ 5 ਟੱਚ ਲੈ ਕੇ 2 ਜੱਫੇ ਲਾਏ ਐ। ਮੇਰੇ ਵੀਰੋ, ਨਮੋਲ ਦੇ ਕਬੱਡੀ ਕੱਪ ਦਾ ਡੱਗੋ ਰਮਾਣੇ ਵਾਲਾ ਸ਼ਰਨਾ ਹੈ, ਬੈਸਟ ਜਾਫੀ ਬਣ ਗਿਆ, 1 ਲੱਖ ਦਾ ਜੇਤੂ ਹੋ ਗਿਆ। ਧਨੌਲੇ ਵਾਲੇ ਕਾਲੇ ਨੇ 7 ਕਬੱਡੀਆਂ ਪਾ ਕੇ 7 ਨੰਬਰ ਲਏ ਐ। ਨਮੋਲ ਦੇ ਕਬੱਡੀ ਕੱਪ ਦਾ ਸੰਧੂਆਂ ਦਾ ਪੁੱਤ ਕਾਲਾ ਧਨੌਲੇ ਵਾਲਾ ਬੈਸਟ ਰੇਡਰ ਬਣ ਗਿਆ, 1 ਲੱਖ ਦਾ ਜੇਤੂ ਹੋ ਗਿਆ। ਬਹੁਤ ਬਹੁਤ ਮੁਬਾਰਕਾਂ ਸਾਰੇ ਕਬੱਡੀ ਖਿਡਾਰੀਆਂ ਨੂੰ, ਬਹੁਤ ਬਹੁਤ ਸ਼ੁਕਰੀਆ ਸਾਰੇ।